ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ ਹੈ। ਸੋ ਆਓ ਅੱਜ ਤੁਹਾਨੂੰ ਕਣ ਚੱਕਣ ਵਾਸਤੇ, ਕਣ ਕੱਢਣ ਵਾਸਤੇ, ਪੁੱਛਾ ਦੇਣ ਵਾਸਤੇ ਗੱਦੀ ਵਾਲੇ ਬਜ਼ੁਰਗਾਂ ਦਾ ਜਿਹੜਾ ਕਲਮਾ ਦੇ ਰਹੇ ਹਾਂ, ਮੰਤਰ ਦੇ ਰਹੇ ਹਾਂ, ਪਾਠ ਦੇ ਰਹੇ ਹਾਂ ਕਣ ਚੱਕਣ ਵਾਸਤੇ। ਸਾਰਾ ਸੁਣਨਾ, ਇਹ ਨਹੀਂ ਕਿ ਦੋ ਲਫ਼ਜ਼ ਸੁਣ ਕੇ ਇਹਨੂੰ ਕਹਿ ਦੇਣਾ ਵੀ ਇਹੀ ਪਹਿਲਾਂ ਸੁਣਿਆ ਹੋਇਆ ਇਹ ਪਾਠ, ਕਿਉਂਕਿ ਜਦੋਂ ਪਾਠ ਕੋਈ ਪਾਉਂਦਾ, ਕਲਮਾ ਪਾਉਂਦੇ ਨੇ, ਵਿੱਚ ਕੋਈ ਨਾ ਕੋਈ ਕੁੰਡੀ ਰੱਖ ਜਾਂਦੇ ਹੁੰਦੇ ਆ। ਆਪਾਂ ਇਹਨੂੰ ਇਹਦੇ ਵਿੱਚ ਕੋਈ ਕੁੰਡੀ ਨਹੀਂ ਰੱਖੀ, ਬਿਲਕੁਲ ਹੀ ਸੀਨੇ ਦਾ ਰਾਜ ਹੈ। ਠੀਕ ਹੈ, ਇਹ ਕਣ ਚੱਕਣ ਵਾਸਤੇ ਹੈ, ਬਜ਼ੁਰਗਾਂ ਦੀ ਕਿਰਪਾ ਹਾਸਲ ਕਰਨ ਵਾਸਤੇ। ਸਾਰਾ ਸੁਣਨਾ। ਜਿਹੜੇ ਗੱਦੀਆਂ ਲਾਉਂਦੇ ਆ, ਹਥੌਲੇ ਪਾਉਂਦੇ ਆ, ਕੋਈ ਚੇਲੇ ਪਾਠ ਕਰਨ ਦਾ ਜਿਹੜੇ ਜਿਨ੍ਹਾਂ ਨੂੰ ਇਸ਼ਕ ਹੈ, ਪੀਰਾਂ ਨੂੰ ਪਿਆਰ ਕਰਦੇ ਆ, ਉਹਨਾਂ ਵਾਸਤੇ ਆ ਇਹ। ਸੋ ਸਾਰਾ ਸੁਣਿਓ, ਫਿਰ ਜਿਹੜਾ ਇੱਕ ਦੋ ਲਫ਼ਜ਼ ਸੁਣ ਕੇ ਉਹਨੂੰ ਸਕਿਪ ਨਹੀਂ ਕਰਨਾ, ਕਿਉਂਕਿ ਹਰੇਕ ਨੇ ਪਾਏ ਹੁੰਦੇ ਆ, ਪਰ ਵਿੱਚੋਂ ਕੁਛ ਨਾ ਕੁਛ ਗੱਲਾਂ ਜਿਹੜੀਆਂ ਕੁੰਡੀਆਂ ਰੱਖ ਜਾਂਦੇ ਹੁੰਦੇ ਆ। ਇਹਦੇ ਵਿੱਚ ਕੋਈ ਕੁੰਡੀ ਨਹੀਂ, ਸਾਫ ਸੁਥਰਾ ਕਲਮਾ ਇਹ। ਸੋ ਆਓ ਚੱਲਦੇ ਹਾਂ ਕਲਮੇ ਵੱਲ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਗੁਰ ਪੀਰ ਕੰਮ ਕਰਦੇ ਰਾਸ, ਗੁਰੂ ਦੀ ਗੱਦੀ ਚੇਲਿਆਂ ਨੂੰ ਮਿਲੀ, ਗੁਰੂ ਜੀ ਬੈਠੇ ਪਾਸ। ਕੰਮ ਕਰਦੇ ਰਾਸ, ਗੱਦੀ ਵਾਲਿਆ ਬਜ਼ੁਰਗਾ ਬੌੜ ਜਾ, ਲਿਆ ਚਾਰ ਕੁੰਡ ਦੀ ਖਬਰ, ਕਿਉਂ ਦੇਰ ਲਗਾਈ। ਲਗਾਓ ਆਪਣੀ ਗੱਦੀ, ਨਾਲ ਚੱਲਣ ਪੀਰ ਪੈਗੰਬਰ ਤੇਰੇ, ਨਾਲ ਚੱਲਣ ਦੇਵੀ ਦੇਵਤੇ ਤੇਰੇ, ਨਾਲ ਚੱਲੇ ਕੁੱਲ ਖੁਦਾਈ। ਮੇਰੇ ਕਹੇ ਨਾ ਆਵੇਂ ਤਾਂ ਤੈਨੂੰ ਮੌਲਾ ਅਲੀ ਦੀ ਦੁਹਾਈ। ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ। ਇਹ ਸੀ ਕਲਮੇ ਦੇ ਸ਼ਬਦ ਬੋਲ। ਇਹਨੂੰ ਲਿਖ ਲੈਣਾ ਕਾਪੀ ਪੈਨ ਤੇ, ਸ਼ੁੱਧ ਕਰ ਲੈਣਾ। ਸ਼ੁੱਧ ਕਰਕੇ ਇੱਕ ਵਾਰੀ ਹੋਰ ਬੋਲ ਦਿੰਦੇ ਹਾਂ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਗੁਰ ਪੀਰ ਕੰਮ ਕਰਦੇ ਰਾਸ, ਗੁਰੂ ਦੀ ਗੱਦੀ ਚੇਲਿਆਂ ਨੂੰ ਮਿਲੀ, ਗੁਰੂ ਜੀ ਬੈਠੇ ਪਾਸ। ਕੰਮ ਕਰਦੇ ਰਾਸ, ਗੱਦੀ ਵਾਲਿਆ ਬਜ਼ੁਰਗਾ ਬੌੜ ਜਾ, ਲਿਆ ਚਾਰ ਕੂੰਡ ਦੀ ਖਬਰ, ਕਿਉਂ ਦੇਰ ਲਗਾਈ। ਲਗਾਓ ਆਪਣੀ ਗੱਦੀ, ਨਾਲ ਚੱਲਣ ਪੀਰ ਪੈਗੰਬਰ ਤੇਰੇ, ਨਾਲ ਚੱਲਣ ਦੇਵੀ ਦੇਵਤੇ, ਨਾਲ ਚੱਲਣ ਨਾਲ ਚੱਲੇ ਕੁੱਲ ਖੁਦਾਈ। ਮੇਰੇ ਕਹੇ ਨਾ ਆਵੇ ਤਾਂ ਤੈਨੂੰ ਮੌਲਾ ਅਲੀ ਦੀ ਦੁਹਾਈ। ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ। ਅਸੀਂ ਖੁਦ ਕੀਤਾ ਹੋਇਆ, ਤੁਹਾਨੂੰ ਤਾਂ ਦੇ ਰਹੇ ਹਾਂ, ਅਸੀਂ ਖੁਦ ਕੀਤਾ ਹੈ, ਖੁਦ ਇਹਦਾ ਜਿਹੜਾ ਆਨੰਦ ਲੈ ਰਹੇ ਹਾਂ। ਸੋ ਬਜ਼ੁਰਗ ਆਪਣੇ ਪੀਰ ਪੈਗੰਬਰ ਜਦੋਂ ਇਹ ਪੜ੍ਹਾਂਗੇ ਨਾਲ ਹੋ ਜਾਣਗੇ, ਆਪਣੇ ਅੰਗ ਸੰਗ ਹੋ ਜਾਣਗੇ। ਜੈ ਹੋ ਬਾਬਾ, ਮਿਹਰ ਕਰ ਮੇਰੇ ਬਜ਼ੁਰਗ ਦਾਤਿਓ, ਅੰਗ ਸੰਗ ਹੋ ਜਾਣਗੇ।
ਇਹ ਸ਼ੁਰੂ ਕਰਨ ਲੱਗੇ, ਜਿੱਦਣ ਸ਼ੁਰੂ ਕਰਨਾ ਐਤਵਾਰ ਤੋਂ ਸ਼ੁਰੂ ਕਰਨਾ, ਬਜ਼ੁਰਗਾਂ ਦੇ ਬਸਤਰ ਰੱਖ ਲੈਣੇ ਨੇ ਪੰਜੇ। ਜੇ ਸਾਧ ਚੱਲਦਾ ਤਾਂ ਸਾਧ ਦੇ ਸਾਰੇ ਬਸਤਰ, ਪੱਗ ਉਹਦੀ, ਖੜਾਵਾਂ ਉਹਦੀਆਂ, ਬਸਤਰ ਉਹਦੇ, ਖੁੰਡੀ ਉਹਦੀ, ਇਹ ਚੀਜ਼ ਹਾਜ਼ਰ ਹੋਣੀ ਚਾਹੀਦੀ ਹੈ ਗੱਦੀ 'ਤੇ। ਜੇ ਪਹਿਲਾਂ ਹਾਜ਼ਰ ਹੈ ਤਾਂ ਠੀਕ ਹੈ, ਜੇ ਨਹੀਂ ਤਾਂ ਹਾਜ਼ਰ ਕਰਨੀ ਹੈ। ਸੋ ਰੋਜ਼ ਬਜ਼ੁਰਗਾਂ ਦੀ ਚਾਹ ਲਾਣੀ ਹੈ, ਚਾਹ ਡੇਲੀ ਲਾਣੀ ਹੈ, ਡੇਲੀ ਚਾਹ ਲਾਣੀ ਹੈ। ਦੋ ਪਰੌਂਠੇ ਲਾ ਦੇਣੇ ਹੈ ਚਾਹ ਨਾਲ, ਠੀਕ ਹੈ। ਜਿੱਦਣ ਸ਼ੁਰੂ ਕਰਨਾ ਐਤਵਾਰ ਵਾਲੇ ਦਿਨ ਅਰਦਾਸ ਬੇਨਤੀ ਕਰਕੇ ਬਹਿਣੀ ਹੈ, ਉਹਨਾਂ ਦਾ ਚਿਰਾਗ ਲਾ ਲੈਣਾ ਬਜ਼ੁਰਗਾਂ ਦਾ, ਬੇਨਤੀ ਕਰਨੀ ਹੈ ਕਿ ਬਜ਼ੁਰਗੋ ਕਿਰਪਾ ਕਰੋ, ਤੁਹਾਡਾ ਇਹ ਕਲਮਾ ਮੈਂ ਕਰਨ ਲੱਗਿਆ, ਮੇਰੇ ਸਿਰ 'ਤੇ ਹੱਥ ਰੱਖਿਓ, ਅੰਗ ਸੰਗ ਰਹਿਓ ਅਤੇ ਕਿਰਪਾ ਦੇ ਦਰਸ਼ਨ ਦਿਦਾਰੇ ਦਿਓ। ਅਤੇ ਉਹਨਾਂ ਦਾ ਚਾਹ ਪਰੌਂਠਾ ਲਾਉਣਾ, ਕੜਾਹ ਪ੍ਰਸ਼ਾਦ ਵੀ ਲਾ ਸਕਦੇ ਹੋ। ਜੋ ਸਾਧ ਚੱਲਦਾ ਕੜਾਹ ਪ੍ਰਸ਼ਾਦ ਦੀ ਦੇਗ ਵੀ ਲਾ ਸਕਦੇ ਹੋ, ਲੱਡੂ ਵੀ ਲਾ ਸਕਦੇ ਹੋ। ਅਤੇ ਬਸਤਰ ਉਹਨਾਂ ਦੇ ਰੱਖ ਦੇਣੇ ਆ ਅਤੇ ਸ਼ੁਰੂ ਕਰ ਲੈਣਾ ਐਤਵਾਰ ਦਿਨ। ਇਹਦਾ ਜਿਹੜਾ ਲਾਹਾ ਹੈ, ਤੁਸੀਂ ਸਵੇਰੇ ਲੱਗੋ ਦੋ ਤੋਂ ਚਾਰ ਡੇਲੀ, ਤਿੰਨ ਇੱਕ ਤਿੰਨ ਪੰਜ ਮਾਲਾ ਐਵੇਂ ਕਰਨੀਆਂ ਨੇ। ਤਿੰਨ ਕਰੋ ਤੁਸੀਂ ਮਾਲਾ, ਤਿੰਨ ਮਾਲਾ ਰੋਜ਼ ਕਰੋ ਇਕਤਾਲੀ ਦਿਨ, ਅਤੇ ਇੰਨਾ ਕਿਰਪਾ ਹਾਸਲ ਉਸ ਬਜ਼ੁਰਗਾਂ ਦੀ ਕਿ ਐਡੀ ਰਹਿਮਤ ਹੋ ਜੂ, ਬਹੁਤ ਮਿਹਰ ਹੋ ਜਾਏਗੀ। ਰੋਜ਼ ਦੇਣੇ ਆ। ਅਤੇ ਹੋ ਸਕਦਾ ਹੈ ਕਿ ਦਿਨ ਦੇ ਵਿੱਚ ਇੱਕ ਵਾਰੀ ਉਹਨਾਂ ਨੂੰ ਪ੍ਰਸ਼ਾਦਾ ਜਿਵੇਂ ਬਣਦਾ ਘਰ ਦੇ ਵਿੱਚ ਉਹ ਜ਼ਰੂਰ ਲਵਾਓ, ਅਤੇ ਜਿੰਨੀ ਉਹਨਾਂ ਦੀ ਸੇਵਾ ਕਰੋਗੇ ਉਨਾ ਹੀ ਫਲ ਮਿਲੂਗਾ। ਠੀਕ ਹੈ ਜੀ। ਸਾਫ ਸੁਥਰੇ ਰਹੋ, ਤਾਂ ਮੈਂ ਤਨ ਮਨ ਸਾਫ ਰੱਖੋ। ਅਤੇ ਇਹ ਹੈ ਬਜ਼ੁਰਗਾਂ ਦਾ ਕਲਮਾ। ਹੋਰ ਜਾਣਕਾਰੀ ਲੈਣ ਵਾਸਤੇ ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ, ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ। ਜੇ ਸਾਧ ਚੱਲਦਾ ਤਾਂ ਭਾਈ ਦੇਸੀ ਘਿਓ ਦੀ ਜੋਤ ਲਾ ਲਿਓ, ਜੇ ਪੀਰ ਪੈਗੰਬਰ ਚੱਲਦੇ ਆ ਤਾਂ ਉਹਦਾ ਤੇਲ ਦਾ ਚਿਰਾਗ ਲਾ ਲੈਣਾ। ਠੀਕ ਆ ਜੀ। ਅਤੇ ਬਸਤਰ ਨੇ ਜਿਹੜੇ ਉਹ ਚਿੱਟਾ ਆਸਣ ਰੱਖ ਲਓ, ਚਿੱਟੇ ਬਸਤਰ ਰੱਖ ਲਓ। ਜੇ ਸਾਧ ਚੱਲਦਾ ਗੱਦੀ ਦੇ ਵਿੱਚ ਭਗਵੇਂ ਰੱਖ ਲਓ। ਜੇ ਕਾਲੀ ਕੰਬਲੀ ਵਾਲੇ ਸਾਧ ਚੱਲਦੇ ਆ ਭਾਈ ਫਿਰ ਕਾਲੇ ਬਸਤਰ ਕਰ ਲਓ। ਇਸ ਤਰ੍ਹਾਂ ਕਰਕੇ ਬਾਹਲੀ ਜਾਣਕਾਰੀ ਤੁਹਾਨੂੰ ਨੰਬਰ ਦੇ ਦਿੱਤਾ ਹੈ, ਨੰਬਰ 'ਤੇ ਜਾਣਕਾਰੀ ਲੈ ਸਕਦੇ ਹੋ। ਸੋ ਇਹ ਸੀ ਬਜ਼ੁਰਗਾਂ ਦਾ ਕਲਮਾ, ਬਹੁਤ ਹੀ ਸ਼ੁੱਧ ਅਤੇ ਸ਼ਾਨਦਾਰ ਹੈ। ਅੱਗੋਂ ਹੋਰ ਤੁਹਾਨੂੰ ਇੱਕ ਤੋਂ ਇੱਕ ਕਲਮਾ ਇਸ ਚੈਨਲ 'ਤੇ ਪਾਇਆ ਕਰਾਂਗੇ। ਸੋ ਸਾਰੇ ਵੀਰਾਂ ਨੂੰ ਸਲਾਮ ਹੈ। ਸੋ ਸਭ ਨੂੰ ਮਾਲਕ ਤਰੱਕੀਆਂ ਦੇਵੇ, ਸਭ ਨੂੰ ਇਸ ਕਲਮੇ ਦੀ ਪੜ੍ਹਨ ਦੀ ਹਦਾਇਤ ਦੇਵੇ, ਰਹਿਮਤ ਕਰੇ। ਜੈ ਹੋ।